ਰਾ ਮਨਵਜ ਕੋਰਟ ਚ ਪੇਸ਼ ਕੀਤਾ ਗਿਆ ਅ ਅੱਜ ਅਸੀਂ ਜਿਹੜੇ ਜਿਹੜਾ ਸਾਡਾ 65 ਨੰਬਰ ਮਕਦਮਾ ਦਰਜ ਹੋਇਆ ਸੀ ਤਾਣਾ ਕਨਾਲ ਬਲੌਣੀ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਅ ਅੱਜ ਪੁਲਿਸ ਰਿਪੋਰਟ ਪੂਰਾ ਹੋਇਆ ਸੀਗਾ ਉਹਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਫਰਦਰ ਅਸੀਂ ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਉਹਦੇ ਰਿਗਾਰਡਿੰਗ ਅਸੀਂ ਕੁੱਝ ਕੁੱਝ ਕਰਨੀ ਹੈ ਸੋ ਵੀ ਬਲ ਰਿਕਵੈਸਟ ਕਿ ਇਹਦਾ ਪੁਲਿਸ ਰਿਪੋਰਟ ਦਿੱਤਾ ਜਾਵੇ ਜੀ ਇਹ ਰਿਪੋਰਟ ਮਾਨੀ ਗਿਆ ਹੈ ਅ ਅਸੀਂ ਕਰ ਰਹੇ ਆ ਆਪਣੀ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਸਰ ਪਿਛਲੇ ਰਿਮਾਂਡ ਦੌਰਾਨ ਕੁਝ ਚੀਜ਼ਾਂ ਨਿਕਲ ਕੇ ਸਾਹਮਣੇ ਦੇਖੋ ਇਨਵੈਸਟੀਗੇਸ਼ਨ ਦੇ ਵਿੱਚ ਹੈ ਦੈਟ ਆਈ ਕਾਂਟ ਡਿਸਕਲੋਜ਼ ਇਟ ਰਾਈਟ ਨਾਓ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਲਾਨ ਦੀ ਕਾਪੀ ਅਸੀਂ ਚਲਾਨ ਪੇਸ਼ ਕਰਾਂਗੇ ਦੈਨ ਸਾਰੇ ਗੱਲਾਂ ਜਿਹੜੇ ਕਲੀਅਰ ਸਰ ਕੁਝ ਪੋਲੀਟੀਕਲ ਲੋਕਾਂ ਦਾ ਨਾਮ ਦੀ ਗੱਲ ਚੱਲ ਰਹੀ ਹੈ ਚਰਚਾ ਜਾਦੀ ਹੈ ਵੀ ਰਿਮਾਂਡ ਦੌਰਾਨ ਲੈ ਗਏ ਨੇ ਨਹੀਂ ਦੇਖੋ ਸਾਰੀਆਂ ਚੀਜ਼ਾਂ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ ਦੈਟ ਵੀ ਕਾਂਟ ਡਿਸਕਲੋਜ਼ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਉਹ ਹੀ ਕਾਰਨ ਕਮਾਂਡਰ ਹੁੰਦਾ ਹੈ ਸਰ ਹੁਣ ਮੰਨਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਕੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਸਰ ਇਹ ਟੋਟਲ ਕਿੰਨੇ ਦਿਨਾਂ ਦੇ ਕਿਹਾ ਰਿਮਾਂਡ ਮੰਗ ਰਹੇ ਹਾਂ ਆ ਅਸੀਂ ਦੋ ਤੋਂ ਦੋ ਦੋ ਦਿਨਾਂ ਦਾ ਮੰਗਿਆ ਜੀ ਟੋਟਲ 3 ਦਿਨਾਂ ਦਾ ਰਿਮਾਂਡ ਤੇ ਰਹੀ ਹੈ ਕੁਝ 3 ਦਿਨਾਂ ਦੇ ਵਿੱਚ ਕੋ ਸਾਹਮਣੇ ਆਇਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਚੋ ਚੀਜ਼ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ ਅਸ ਪਰ ਸੀਆਰਪੀਸੀ ਬੀਐਨਐਸਐਸ ਇਸ ਨੂੰ ਡਿਸਪੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਐਜ਼ ਅਮਾਨਨ ਦਾ ਜਿਹਨਾਂ ਦੇ ਸਾਥ ਸੀ ਗੁਨਦੇ ਸੀ ਉਹਦੇ ਅਰੈਸਟ ਹੋਈਆਂ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕੈਨ ਅਰੈਸਟ ਹੋਰ ਕਿੰਨੇ ਨਾਮ ਦਰਜ ਕੀਤੇ ਸਨ ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ ਬਾਕੀ ਫਰਦਰ ਬੈਕਵਰਡ ਫਾਰਵਰਡ ਲਿੰਕ ਇਸੇ ਕੰਮ ਕਰ ਰਹੇ ਜੋ ਐਸ ਪਰ ਫੈਕਟਸ ਤੋਂ ਹਮਨੇ ਆਉਣਗਾ ਉਸ ਉੱਤੇ ਕਾਰਵਾਈ ਕੀਤੀ ਇਸ ਪ੍ਰੋਪਰਟੀ ਸਬੰਧੀ ਗੱਲ ਹੋ ਗਈ ਸੀ ਥੋੜਾ ਸਮੇਂ ਅਹ ਸਾਰੀ ਚ ਜਿਹੜੀ ਹੈਗੀ ਅਸੀਂ ਐਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾਣਾ ਸਰ ਪੇਸ ਕਰਤਾ ਕਿ ਪੇਸ ਕਰ ਲੈ ਜੀ ਆ ਕਾਕੇ ਅਸੀਂ ਦੋ ਦਿਨ ਦਾ ਪੁਲਿਸ ਬੰਨ ਲੈਣੇ ਲੈ ਲੈ ਜੀ ਜੀ ਪੇਸ ਕਰਤਾ ਜੀ